ਔਰ ਜਿਹੜਾ ਇਨਾਮ ਵਿਸ਼ਾਲ ਨੂੰ ਦਿੱਤਾ ਗਿਆ ਹੈ, ਇਹ ਮੈਂ ਸਮਝਦਾ ਕਿ ਪਰਮਿੰਦਰਜੀਤ ਦੀ ਕਵਿਤਾ ਦੇ ਇਸ ਤਰ੍ਹਾਂ ਦੇ ਸੁਭਾਅ ਜਾਂ ਇਸ ਤਰ੍ਹਾਂ ਦੀ ਸੀਰਤ ਦੇ ਵਾਰਸ ਹੋਣ ਕਰਕੇ ਜਿਹੜਾ ਦਿੱਤਾ ਗਿਆ, ਇਹ ਬਹੁਤ ਵੱਡੀ ਗੱਲ ਹੈ। ਵਿਸ਼ਾਲ ਨੇ ਆਪਣੀ ਕਵਿਤਾ ਜਦੋਂ ਸ਼ੁਰੂ ਕੀਤੀ, ਤਿਤਲੀ ਤੇ ਕਾਲੀ ਹਵਾ, ਇਹਨੇ ਜ਼ਿੰਦਗੀ ਨੂੰ ਪਕੜਨ ਦਾ ਯਤਨ ਕੀਤਾ, ਸਮਕਾਲੀ ਸਮਾਜ ਨੂੰ ਪਕੜਨ ਦਾ ਯਤਨ ਕੀਤਾ।
ਵਿਸ਼ਾਲ ਦੀ ਸ਼ਾਇਰੀ ਵੀ ਹੈ ਔਰ ਇਹਦੀ ਵਾਰਤਕ ਵੀ ਹੈ, ਉਹ ਲਗਭਗ ਐਬਸਰਡ ਸ਼ੈਲੀ ਦੀ ਹੈ। ਉਹਦੇ 'ਚ ਬਹੁਤ ਸਾਰਾ ਤੁਹਾਡਾ ਅਣਕਿਆਸਿਆ ਤੁਹਾਡੇ ਸਾਹਮਣੇ ਨਵੇਂ ਤਰੀਕੇ ਨਾਲ ਖੁੱਲ੍ਹਾ ਹੁੰਦਾ। ਉੱਥੇ ਤੁਹਾਨੂੰ ਦਰਖਤ ਪੁੱਠੇ ਨਜ਼ਰ ਆਉਂਦੇ ਆ, ਬੰਦੇ ਛੱਤ ਉੱਤੇ ਖੜ੍ਹੇ ਨਜ਼ਰ ਆਉਂਦੇ ਆ। ਤਾਂ ਇਸ ਤਰ੍ਹਾਂ ਇੱਕ ਦੁਨੀਆ ਨੂੰ ਉਲਟਾ ਦੇਣ ਦੀ ਜਿਹੜੀ ਇੱਕ ਚਮਤਕਾਰਤਾ ਹੁੰਦੀ ਹੈ ਕਿਸੇ ਵੀ ਚੰਗੇ ਕਲਮਕਾਰ ਦੀ ਸਿਫਤ, ਉਹ ਪਰਮਿੰਦਰਜੀਤ ਵਿੱਚ ਵੀ ਸੀ, ਉਹ ਵਿਸ਼ਾਲ ਵਿੱਚ ਵੀ ਹੈ।
ਵਿਸ਼ਾਲ ਬਾਰੇ ਗੱਲ ਕਰਦੇ ਸਮੇਂ ਮੈਨੂੰ ਥੋੜ੍ਹਾ ਸੰਕੋਚ ਹੋ ਰਿਹਾ, ਕਿਉਂਕਿ ਇਹ ਮੇਰਾ ਇੰਨਾ ਆਪਣਾ ਵੀ ਜਦੋਂ ਮੈਂ ਇਹਦੀ ਗੱਲ ਕਰਦਾ ਮੈਨੂੰ ਇੱਦਾਂ ਲੱਗਦਾ ਵੀ ਜਿਵੇਂ ਮੈਂ ਆਪਣੀ ਗੱਲ ਕਰ ਰਿਹਾ ਹਾਂ। ਬਖਤੌਰ ਨੇ ਬਹੁਤ ਸੋਹਣੀਆਂ ਗੱਲਾਂ ਇਹਨਾਂ ਬਾਰੇ ਕੀਤੀਆਂ।
ਵਿਸ਼ਾਲ ਵਾਕਿਆ ਕਵਿਤਾ ਲਿਖਦਾ ਨਹੀਂ, ਕਵਿਤਾ ਜਿਉਂਦਾ, ਜਿਵੇਂ ਪਰਮਿੰਦਰਜੀਤ ਜਿਉਂਦਾ ਸੀ।
ਵਿਸ਼ਾਲ ਜੀ ਨੂੰ ਵਧਾਈਆਂ। ਵਿਸ਼ਾਲ ਜੀ ਜੇ ਇਕੱਲਾ ਕਹੀਏ ਨਾ ਤੇ ਚੰਗਾ ਲੱਗਦਾ, ਵਿਸ਼ਾਲ ਬਿਆਸ ਹੀ ਜ਼ਿਆਦਾ ਲੱਗਦਾ, ਕਿਉਂਕਿ ਇਹਦੀ ਵਿਸ਼ਾਲਤਾ ਹੀ ਬਿਆਸ ਦਰਿਆ ਵਾਂਗ ਕਿੱਥੋਂ ਪਹਾੜਾਂ ਤੁਰਦੇ ਤੇ ਕਿੱਧਰ ਤੱਕ ਤੁਰ ਜਾਂਦੇ, ਵਿਸ਼ਾਲਤਾ ਹੀ ਇੰਨੀ ਲੰਬੀ ਹੈ। ਇਸ ਕਰਕੇ ਇਹਨਾਂ ਦੇ ਨਾਲ ਵਿਸ਼ਾਲ ਬਿਆਸ ਹੀ ਲੱਗਦਾ।
ਗੱਲ ਮੈਂ ਵਿਸ਼ਾਲ ਲਈ ਕਰਨੀ ਚਾਹੁੰਦਾ। ਵਿਸ਼ਾਲ ਨੂੰ ਮੈਂ ਨਾ ਬਹੁਤੀ ਵਾਰੀ, ਕਿਉਂਕਿ ਬਿਆਸ ਦੇ ਵਿੱਚ ਰਹਿੰਦਾ, ਇਹਨੂੰ ਮੈਂ ਦੁਆਬੇ ਤੇ ਮਾਝੇ ਦੇ ਵਿੱਚ ਇੱਕ ਕੜੀ ਸਮਝਦਾ ਹੁੰਦਾ। ਤੇਰੇ ਥਰੂ ਅਸੀਂ ਮਾਝੇ ਨਾਲ ਜੁੜ ਜਾਂਦੇ ਹਾਂ, ਤੂੰ ਦੁਆਬੇ ਨਾਲ ਵੀ ਜੁੜੇ ਹੋਏ ਆ। ਤੇ ਤੂੰ ਜਦੋਂ ਇੱਥੇ ਰਾਹ 'ਚ ਖੜ੍ਹਾ ਹੁੰਦਾ, ਜਦੋਂ ਅਸੀਂ ਅੰਮ੍ਰਿਤਸਰ ਜਾਣਾ ਹੁੰਦਾ, ਵੀ ਤੂੰ ਇੱਥੋਂ ਲੰਘ ਕੇ ਨਹੀਂ ਜਾ ਸਕਦਾ, ਜਾਂ ਤੂੰ ਜਦੋਂ ਵਾਪਸ ਜਾਣਾ ਇੱਥੋਂ ਹੋ ਕੇ ਜਾਣਾ।
ਵਿਸ਼ਾਲ ਹੁਰਾਂ ਨੂੰ 9ਵਾਂ ਪਰਮਿੰਦਰ ਯਾਦਗਾਰੀ ਅਵਾਰਡ ਮਿਲਣ ਤੇ ਬਹੁਤ ਬਹੁਤ ਮੁਬਾਰਕਾਂ। ਇਹ ਇਤਫਾਕ ਹੈ ਕਿ ਅਵਾਰਡ ਵੀ 9ਵਾਂ ਵਾ ਤੇ ਤਰੀਕ ਵੀ 9 ਹੈ। ਇਹ ਜੋੜ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ।
ਵੈਸੇ ਤਾਂ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਦਾ ਵਾਂ ਕਿ 1981-82 ਦੀ ਗੱਲ ਆ। ਉਹਨਾਂ ਦਿਨਾਂ ਦੇ ਵਿੱਚ ਮੈਂ ਬਾਬੇ ਬਕਾਲੇ ਆਉਂਦਾ ਸੀ, ਮੈਂ ਪੜ੍ਹਿਆ ਵੀ ਇੱਥੇ ਹੀ ਆ, ਤੇ ਇਹਨਾਂ ਦੇ ਪਿਤਾ ਪ੍ਰਿਥੀਪਾਲ ਅਠੌਲਾ ਜੀ ਨੂੰ ਮਿਲਦਾ ਸੀਗਾ ਤੇ ਉਹ ਅਸ਼ੀਰਵਾਦ ਦਿੰਦੇ ਸੀ। ਸਾਡਾ ਉਹ ਸਫ਼ਰ ਉਦੋਂ ਸ਼ੁਰੂ ਹੋਇਆ ਸੀਗਾ। ਜਦੋਂ ਮੈਂ ਬੈਠਾ ਇੱਥੇ ਸੋਚ ਰਿਹਾ ਸੀ, ਮੈਂ ਆਹ ਕਹੂੰਗਾ, ਮੈਂ ਆਹ ਕਹੂੰਗਾ।
ਇਹ ਸੁਣ ਕੇ ਡਾਕਟਰ ਇਕਬਾਲ ਬੁੱਟਰ ਦੀਆਂ ਗੱਲਾਂ, ਬਖਤਾਵਰ ਧਾਰੀਵਾਲ ਦੀਆਂ ਗੱਲਾਂ ਸਾਰੀਆਂ ਮੈਨੂੰ ਭੁੱਲ ਗਈਆਂ ਹੋਈਆਂ ਗੱਲਾਂ। ਮੈਨੂੰ ਜਿੱਥੋਂ ਤੱਕ ਪਰਮਿੰਦਰਜੀਤ ਹੋਣਾਂ ਦਾ ਜ਼ਿਕਰ ਹੁੰਦਾ ਤੇ ਮੈਂ ਕਦੀ ਕਦੀ ਖੁਦ ਮਹਿਸੂਸ ਕਰਦਾ ਹੁੰਦਾ ਵਾਂ ਕਿ ਜਦੋਂ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਸੀਗੀ ਤੇ ਪਹਿਲੀ ਵਾਰੀ ਜਦੋਂ ਮੇਰੀ ਕਵਿਤਾ ਛਪੀ ਤੇ ਉਹ ਲੋ ਵਿੱਚ ਛਪੀ ਸੀ, ਦੂਸਰੀ ਕਵਿਤਾ ਨਾਗਮਣੀ ਦੇ ਵਿੱਚ ਛਪੀ ਸੀ। ਫਿਰ ਲਗਾਤਾਰ ਸਫ਼ਰ ਰਿਹਾ। ਇੱਥੇ ਮੇਰੇ ਸਾਰੇ ਹੀ ਅਧਿਆਪਕ ਅਸਲ 'ਚ ਬੈਠੇ ਹੋਏ ਆ, ਪ੍ਰੋਫੈਸਰ ਔਜਲਾ, ਬਖਤਾਵਰ ਜੀ, ਗੁਰਤੇਜ ਜੀ, ਮੈਂ ਜਿਨ੍ਹਾਂ ਕੋਲ ਅੱਜ ਵੀ ਸਿੱਖ ਰਿਹਾ ਵਾਂ, ਕੰਵਰ ਇਕਬਾਲ ਹੋਣੀ, ਜਿੱਥੇ ਮੈਂ ਪਹਿਲੀ ਵਾਰੀ ਮਤਲਬ ਕਿਤੇ ਕਪੂਰਥਲੇ 'ਚ ਜਾ ਕੇ ਕਵਿਤਾ ਪੜ੍ਹੀ। ਤੇ ਇੱਕ ਗੱਲ, ਜਦੋਂ ਮੈਂ ਲਿਖਣਾ ਸ਼ੁਰੂ ਹੋਇਆ, ਇੱਕ ਦੋ ਜਗਜੀਤ ਆਏ ਹੋਣੀ, ਢਿਲਵਾਂ ਤੋਂ ਵਾਸੀ ਹੋਣੀ, ਇਹਦੇ ਵਾਂਗੂ ਮੈਂ ਵੀ ਇੱਕ ਦੋ ਨਾਂ ਬਦਲੇ। ਤੇ ਸਭ ਤੋਂ ਪਹਿਲਾਂ ਪ੍ਰੋਫੈਸਰ ਬੁੱਟਰ ਹੋਣਾਂ ਨੇ ਆ ਕੇ ਮੇਰੇ ਨਾਲ ਗੱਲਬਾਤ ਕੀਤੀ ਤੇ ਮੇਰੇ ਲਈ ਬੜਾ ਮੈਨੂੰ ਚਾਅ ਜਿਹਾ ਚੜ੍ਹਿਆ ਕਿ ਮਤਲਬ ਸਾਨੂੰ ਕੋਈ ਜਾਣਦਾ ਵਾ। ਫਿਰ ਇਹਨਾਂ ਕੋਲੋਂ ਬਹੁਤ ਸਾਰਾ ਕੁਝ ਸਿੱਖਿਆ। ਪਰਮਿੰਦਰਜੀਤ 2015 ਚ ਜਦੋਂ ਫੌਤ ਹੁੰਦੇ ਆ, ਜਿਨ੍ਹਾਂ ਦੇ ਨਾਂ ਤੇ ਅੱਜ ਮੈਨੂੰ ਇਹ ਮਾਨ ਸਨਮਾਨ ਮਿਲ ਰਿਹਾ, ਮੈਂ ਕਈ ਵਾਰੀ ਖੁਦ ਮਹਿਸੂਸ ਕਰਦਾ ਹੁੰਦਾ ਤੇ ਵੀ ਮੇਰਾ ਤੇ ਪਰਮਿੰਦਰਜੀਤ ਦਾ ਜਿਹੜਾ ਸੁਭਾਅ ਸੀ, ਬੇਸਿਕਲੀ ਜਿਹੜੇ ਸਾਡਾ ਬੇਸ ਸੀਗਾ, ਸਾਡਾ ਫੇਜ਼ ਸੀਗਾ ਜਿਹੜਾ ਅਸਲ ਦੇ ਵਿੱਚ, ਉਹ ਕਿੰਨਾ ਮਿਲਦਾ ਸੀਗਾ। ਕਦੀ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ, ਨਾ ਉਸ ਬੰਦੇ ਨੇ ਤੇ ਨਾ ਹੀ ਕਦੀ ਮੈਂ ਕੀਤੀ। ਮਤਲਬ ਜ਼ਿੰਦਗੀ ਦੇ ਵਿੱਚ ਘਰ ਨੂੰ ਲੈ ਕੇ ਉਹ ਯਾਨੀ ਹੁਸੈਨਪੁਰ ਚੌਂਕ, ਚੌਂਕ ਹੁਸੈਨਪੁਰਾ ਦੇ ਵਿੱਚ ਜਦੋਂ ਅਸੀਂ ਮਿਲਦੇ ਸੀਗੇ, ਉਹ ਉਸ ਬੰਦੇ ਦੇ ਅੰਦਰ ਕਿੰਨੀ ਖਿਝ ਭਰੀ ਹੁੰਦੀ ਸੀਗੀ ਸਿਸਟਮ ਦੇ ਵਿਰੁੱਧ। ਮਤਲਬ ਉਹ ਆਪਣੀਆਂ ਸੰਪਾਦਕੀਆਂ 'ਚ ਲਿਖਦੇ ਸੀਗੇ। ਉਹ ਫਿਰ ਚੌਂਕ ਹੁਸੈਨਪੁਰਾ ਸ਼ਹਿਰ, ਬਾਬੇ ਸ਼ਹੀਦਾਂ ਦਾ ਉਹ 60 ਫੁੱਟੀ ਸੜਕ, ਉਹ ਸਾਰੀਆਂ ਟੱਪ ਜਾਣਾ ਚਾਹੁੰਦਾ ਸੀਗਾ। ਤੇ ਮੈਂ ਜਦੋਂ ਗਿਆ ਇਟਲੀ ਤੇ ਇੱਦਾਂ ਹੀ ਮੈਂ ਕਈ ਕੁਛ ਟੱਪਿਆ, ਆਪਣੇ ਆਪ ਨੂੰ ਟੱਪਿਆ, ਘਰ ਵੀ ਟੱਪ ਗਿਆ, ਰਿਸ਼ਤੇ ਵੀ ਟੱਪ ਗਿਆ। ਤੇ ਉਹਦੀ ਜਿਹੜੀ ਸੋਚ ਸੀ, ਆਵਾਰਗੀ ਸੀ, ਹੰਢਾਈ, ਫਿਰ ਜਿੱਦਾਂ ਉਹ ਸੰਪਾਦਕੀ ਲਿਖਣ ਵੇਲੇ ਸੀਰੀਅਸ ਸੀਗਾ, ਉੱਦਾਂ ਹਮੇਸ਼ਾ ਨਾਨ ਸੀਰੀਅਸ ਰਿਹਾ। ਮੈਂ ਵੀ ਨਾਨ ਸੀਰੀਅਸ ਬੰਦਾ, ਜਦੋਂ ਮੈਂ ਟੇਬਲ ਤੇ ਬੈਠਾ ਉਦੋਂ ਮੈਂ ਸੀਰੀਅਸ ਹੋ ਕੇ ਲਿਖਦਾ। ਤੇ ਮੈਨੂੰ ਇਸ ਗੱਲ ਦਾ ਮਾਣ ਆ ਕਿ ਜਿਹੜੀ ਜ਼ਿੰਮੇਵਾਰੀ ਮਤਲਬ ਦੋਸਤਾਂ ਨੇ ਪਰਮਿੰਦਰਜੀਤ ਦੇ ਜਾਣ ਤੋਂ ਬਾਅਦ ਮੇਰੇ ਤੋਂ ਆਸ ਕੀਤੀ ਤੇ ਉਹ ਮੈਂ ਯਾਨੀ ਪੂਰਾ ਕੀਤਾ ਸਾਰਾ ਕੁਝ। 9 ਸਾਲ ਮੈਂ ਲਗਾਤਾਰ ਉਹਦੀ ਸੰਪਾਦਕੀ ਕੀਤੀ। ਮੇਰੇ ਨਾਲ ਪ੍ਰੋਫੈਸਰ ਬਖਤਾਵਰ, ਕਮਲਜੀਤ ਭੁੱਲਰ, ਜੇ ਉਹਨੂੰ ਮੈਗਜ਼ੀਨ ਨੂੰ ਘਰ ਘਰ ਪਹੁੰਚਾਉਣ 'ਚ ਮਤਲਬ ਵੱਡਾ ਹੱਥ ਆ ਲੋਕਾਂ ਦੇ ਵਿੱਚ ਪਹੁੰਚਣ ਵਾਸਤੇ। ਪ੍ਰੋਫੈਸਰ ਬਖਤਾਵਰ ਮੇਰੇ ਨਾਲ ਦਿਨ ਰਾਤ ਇੱਕ ਕਰਕੇ ਮੇਰੇ ਨਾਲ ਜਾਂਦੇ ਰਹੇ। ਪੰਜਾਬ ਦੇ ਹਰ ਬੁੱਕ ਸਟਾਲ ਤੇ, ਵਿਦੇਸ਼ਾਂ 'ਚ ਹਰ ਜਗ੍ਹਾ ਮੈਗਜ਼ੀਨ ਪਹੁੰਚਾਉਣਾ ਸੀ। ਹੁਣ ਅਸੀਂ ਨਵਾਂ ਮੈਗਜ਼ੀਨ ਸ਼ੁਰੂ ਕਰਨ ਜਾ ਰਹੇ ਹਾਂ ਔਰ ਜਿੱਦਾਂ ਗੋਪਾਲ ਹੁਣਾਂ ਨੇ ਕਿਹਾ ਸੀਗਾ ਵੀ ਇਸ ਪੈਸੇ ਦੀ ਭਾਵੇਂ ਕੋਈ ਵੀ ਵੈਲਿਊ ਨਹੀਂ ਆ, ਪਰ ਮਤਲਬ ਮੇਰੇ ਲਈ ਇਹ 21,000 ਨਹੀਂ ਆ, ਇਹ 21 ਲੱਖ ਰੁਪਈਆ ਇਸ ਲਈ ਆ ਕਿ ਅਸੀਂ ਅਗਲੇ ਮਹੀਨੇ ਜਿਹੜਾ ਪੇਪਰ ਸ਼ੁਰੂ ਕਰਨ ਜਾ ਰਹੇ ਆ, ਮੈਂ ਇਹ 21,000 ਰੁਪਈਆ ਉਸ ਪੇਪਰ ਦੇ ਅਕਾਊਂਟ 'ਚ ਜਮ੍ਹਾਂ ਕਰਵਾ ਰਿਹਾ। ਸਾਨੂੰ ਹੋਰ ਵੀ ਚੰਦੇ ਜਿਹੜੇ ਆ ਮਿਲਣੇ ਸ਼ੁਰੂ ਹੋ ਗਏ ਆ। ਮੈਂ ਰਾਜਨ ਹੋਣਾਂ ਦਾ, ਇਪਸਾ ਦੇ ਸਾਰੇ ਸਮੂਹ ਅਹੁਦੇਦਾਰਾਂ ਹੋਣਾਂ ਦਾ, ਸੋਹੀ ਹੋਣਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਂ ਬਹਾਨਾ ਬਣ ਗਿਆ, ਪਰ ਸਾਡੇ ਮੈਗਜ਼ੀਨ ਦੀ ਝੋਲੀ ਦੇ ਵਿੱਚ 21,000 ਰੁਪਈਆ ਪੈ ਗਿਆ, ਮੈਂ ਸਾਹਮਣੇ ਆ ਗਿਆ। ਇਹ ਸਨਮਾਨ ਮੇਰਾ ਨਹੀਂ ਆ, ਇਸ ਤੁਹਾਡੇ ਸਾਰਿਆਂ ਦਾ ਸਨਮਾਨ ਆ, ਕਿਉਂਕਿ ਮੈਂ ਤੁਹਾਡੇ ਵਾਂਗੂ ਸੋਚਦਾ ਵਾਂ ਤਾਂ ਮੇਰਾ ਇਹ ਸਨਮਾਨ ਹੋਇਆ, ਮੈਂ ਵਿੱਚ ਆ ਗਿਆ। ਜਿੱਥੋਂ ਤੱਕ ਸੋਹੀ ਹੋਣਾਂ ਦੀ ਗੱਲ ਆ, ਉਹ ਬੁੱਟਰ ਹੋਣਾਂ ਨੇ ਸੱਚੀ ਗੱਲ ਕੀਤੀ ਆ। ਮੈਂ 2 ਮਹੀਨੇ ਆਸਟ੍ਰੇਲੀਆ ਰਹਿ ਕੇ ਆਇਆ, ਉਹਨੇ 2-3 ਵੱਡੇ ਫੰਕਸ਼ਨ ਕੀਤੇ। ਉਹ ਸਾਰਾ ਪੈਸਾ ਜਿਹੜਾ ਹੈਗਾ ਕਮਾਉਂਦਾ, ਰਾਤ 12-1 ਵਜੇ ਤੱਕ ਮੇਰੇ ਨਾਲ ਬੈਠਾ, ਸਵੇਰੇ 4 ਵਜੇ ਉੱਠ ਕੇ ਟੈਕਸੀ ਚਲਾ ਰਿਹਾ। ਤੇ ਉਹ ਮਤਲਬ ਇੱਦਾਂ ਦੇ ਕਿੰਨੇ ਸਾਰੇ ਭਾਰਤ ਵਿੱਚ ਫੰਕਸ਼ਨ ਪੰਜਾਬ 'ਚ ਕਰਦਾ, ਤੇ ਇੱਥੇ ਨਹੀਂ ਉੱਥੇ ਵੀ ਬਹੁਤ ਕਰਦਾ। ਫਿਰ ਮੈਂ ਮਤਲਬ ਉਹਨਾਂ ਨੂੰ ਵੀ ਆਪਣੇ ਵੱਲੋਂ ਵਧਾਈ ਦਿੰਦਾ ਕਿ ਉਹਨਾਂ ਨੇ ਵੱਡਾ ਵੱਡਾ ਜਿਹੜਾ ਫੰਕਸ਼ਨ ਅਰੇਂਜ ਕੀਤਾ ਅੱਜ। ਤੇ ਸਾਡੇ ਨਿੱਕੇ ਜਿਹੇ ਸੱਦੇ ਤੇ Gurtej Kuharwala ਹੋਣੀ, ਬੇਦੀ ਹੋਣੀ, ਸੋਹਲ ਹੋਣੀ, ਕੰਵਰ ਇਕਬਾਲ ਹੋਣੀ, ਕੋਹਾੜ ਹੋਣੀ, ਔਜਲਾ ਹੋਣੀ ਆਏ ਆ। ਤੇ ਮੈਨੂੰ ਜਦੋਂ ਦੌਰ ਸੀ ਕਵਿਤਾ ਦਾ, ਜਿਵੇਂ ਬੁੱਟਰ ਹੋਣਾਂ ਨੇ ਗੱਲ ਕੀਤੀ ਆ, ਕਮਲਜੀਤ ਭੁੱਲਰ ਮਤਲਬ ਇਸ ਗੱਲ ਦਾ ਗਵਾਹ ਵਾ ਕਿ ਮੇਰੀ 87 ਦੇ ਵਿੱਚ ਸਮਦਰਸ਼ੀ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਹੁਣੀ ਐਡਿਟ ਕਰਦੇ ਸੀ ਤੇ ਇੰਟਰਵਿਊ ਲੱਗੀ ਸੀ। ਤੇ ਉਹਨਾਂ ਨੇ ਨਾ ਉਹ ਕਹਿੰਦੇ ਵੀ ਇਹ ਯਾਨੀ ਇੰਟਰਵਿਊ ਪੜ੍ਹ ਕੇ ਉਹਨਾਂ ਨੇ ਕਿਹਾ ਕਿ ਮਤਲਬ ਮੈਨੂੰ ਲੱਗਦਾ ਵਾ ਵੀ ਇਹਨੇ ਚਿੱਠੀ ਲਿਖੀ ਅੰਮ੍ਰਿਤਾ ਪ੍ਰੀਤਮ ਨੇ ਕਮਲਜੀਤ ਭੁੱਲਰ ਨੂੰ ਵੀ ਅਲੱਗ ਕਿਸਮ ਦਾ ਸ਼ਾਇਰ ਹੀ ਨਹੀਂ ਕਿਤੇ ਬਣੂਗਾ, ਇਹ ਵਾਰਤਕ ਵੀ ਬਹੁਤ ਵਧੀਆ ਲਿਖੂਗਾ। 87 ਦੀ ਗੱਲ ਆ, ਇਸ ਗੱਲ ਨੂੰ 38 ਸਾਲ ਹੋ ਗਏ।
ਤੇ ਫਿਰ ਮੈਂ ਉਹਨਾਂ ਨੂੰ ਮਿਲਣ ਗਿਆ ਤੇ ਬੜਾ ਉਹਨਾਂ ਨੇ ਪਿਆਰ ਕੀਤਾ। ਫਿਰ ਛਪੇ। ਇੱਕ ਵਾਰੀ ਜਦੋਂ ਮੇਰਾ ਇਟਲੀ ਮੈਂ ਜਾਣਾ ਸੀ, ਵੀਜ਼ਾ ਲੱਗਾ ਐਮਬੈਸੀ ਤੋਂ ਬਾਅਦ ਉੱਥੇ ਚਲੇ ਗਿਆ, ਉਹਨਾਂ ਦੇ ਕੋਲ ਚਲੇ ਗਿਆ ਤੇ ਅਫਜ਼ਲ ਤੌਸੀਫ ਉੱਥੇ ਬੈਠੇ ਸੀਗੇ। ਮੈਂ ਪੌੜੀਆਂ ਚੜ੍ਹ ਕੇ ਗਿਆ। ਮੈਂ ਆਪਣੀ ਉਹ ਜਿਹੜੀ ਭਾਵਨਾ ਸਾਂਝੀ ਕਰ ਰਿਹਾ ਵਾਂ, ਇਹ ਕੋਈ ਬ੍ਰਾਂਡਿੰਗ ਨਹੀਂ, ਨਾ ਮੈਂ ਅੱਜ ਤੱਕ ਇਹ ਗੱਲ ਕਿਤੇ ਲਿਖੀ ਆ ਤੇ ਨਾ ਹੀ ਇਹ ਮਤਲਬ ਕਦੇ ਲਿਖਾਂਗਾ, ਗੱਲ ਕਰ ਰਿਹਾ। ਤੇ ਅੰਮ੍ਰਿਤਾ ਪ੍ਰੀਤਮ ਨੇ ਕਿਹਾ, ਅਫਜ਼ਲ ਤੌਸੀਫ ਨੂੰ ਕਿਹਾ, ਕਹਿੰਦੇ ਵੀ ਅਫਜ਼ਲ, ਮਤਲਬ ਉਹ ਦੇਖ ਜਿਹਦੀਆਂ ਆਪਾਂ ਗੱਲਾਂ ਕਰਨ ਡਏ ਸੀ, ਉਹ ਆ ਵੀ ਗਿਆ। ਔਰ ਉਹਨਾਂ ਦਿਨਾਂ ਦੇ ਵਿੱਚ, ਇਹ ਸਤੰਬਰ 2000 ਦੀ ਗੱਲ ਆ, ਮੇਰਾ ਆਰਟੀਕਲ ਉਹਦੇ ਚ ਲੱਗਾ ਸੀ, ਥਾਰੀ ਆਪ ਚੁੱਕੀ ਆਵੇ ਮੰਨੇ ਆਵੇ ਹਿਚਕੀ। ਉਹ ਬਾਬੇ ਬਕਾਲੇ ਦੀ ਸੰਬੰਧਿਤ ਦੇ ਨਾਲ ਸੀਗਾ ਆਰਟੀਕਲ। ਤੇ ਉਹ ਕਿਤਾਬ ਦੇ ਮਤਲਬ ਵਾਰਤਕ ਰਾਹੀਂ ਮੈਂ ਲੋਕਾਂ ਦੀ ਹਾਜ਼ਰ ਹੋਇਆ ਲੋਕਾਂ 'ਚ। ਤੇ ਇਹ ਜਿਹੜਾ ਸਨਮਾਨ ਆ, ਮੈਂ ਫਿਰ ਕਹਿੰਦਾ ਕਿ ਇਹ ਮੇਰਾ ਹੀ ਨਹੀਂ ਆ, ਇਹ ਪੰਜਾਬੀ ਕਵਿਤਾ ਦਾ ਸਨਮਾਨ ਆ, ਜਿਹਦੇ ਨਾਲ ਮੇਰੀ ਹੋਰ ਜ਼ਿੰਮੇਵਾਰੀ ਵੱਧ ਗਈ ਆ। ਕਿਉਂਕਿ ਮੈਂ ਜਦੋਂ ਵੀ ਆਪਾਂ ਅੰਕ ਅੱਖਰ ਕੱਢਦਾ ਸੀ ਤੇ ਮੇਰੇ ਲਈ, ਸਾਡੇ ਲਈ ਹਰ ਅੰਕ ਇੱਕ ਚੁਣੌਤੀ ਬਣ ਕੇ ਆਉਂਦਾ ਸੀ ਕਿ ਅਗਲਾ ਅੰਕ ਇਹਦੇ ਤੋਂ ਹੋਰ ਵਧੀਆ, ਅਗਲਾ ਅੰਕ ਇਹਦੇ ਤੋਂ ਹੋਰ ਵਧੀਆ। ਸੋ ਹੁਣ ਜਿਹੜਾ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਸਾਡੀ ਉਹੀ ਪਾਲਿਸੀ ਹੋਏਗੀ ਕਿ ਅਸੀਂ ਬਿਹਤਰ ਕਰਨਾ ਵਾ। ਉਹ ਬਿਹਤਰ ਤਾਂ ਹੀ ਹੋਊਗਾ ਜਦੋਂ ਤੁਹਾਡੇ ਸਾਰਿਆਂ ਦਾ ਸਹਿਯੋਗ ਹੋਊਗਾ। ਇੱਕ ਵਾਰ ਤੁਹਾਡਾ ਸਾਰਿਆਂ ਦਾ ਫਿਰ ਬਹੁਤ ਬਹੁਤ ਧੰਨਵਾਦ।
ਮੁਬਾਰਕਾਂ ਵਿਸ਼ਾਲ ਹੋਰੀਂ।